ਸਿਰ ਦੇਖੋ। ਮੈਂ ਟਰੈਫਿਕ ਇੰਚਾਰਜ ਜ਼ਿਲ੍ਹਾ ਹੁਸ਼ਿਆਰਪੁਰ ਸਬ ਇੰਸਪੈਕਟਰ ਸੁਰਿੰਦਰ ਕੁਮਾਰ, ਹੁਸ਼ਿਆਰਪੁਰ ਦੇ ਨੌਜਵਾਨਾਂ ਨੂੰ ਤੇ ਹੁਸ਼ਿਆਰਪੁਰ ਦੀ ਜਨਤਾ ਨੂੰ ਜਿਹੜੀ ਆ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਬਾਰ-ਬਾਰ ਅਵੇਅਰ ਕਰਦਾ ਰਹਿੰਦਾ ਤੇ ਇਹਨਾਂ ਨੂੰ ਵਾਰਨ ਵੀ ਕਰਦਾ ਰਹਿੰਦਾ ਕਿ ਟ੍ਰੈਫਿਕ ਨਿਯਮਾਂ ਦੀ ਜਿਹੜੀ ਉਲੰਘਣਾ ਨਾ ਕਰੋ। ਚਾਹੇ ਟੂ ਵੀਲਰ ਹੋਵੇ ਜਾਂ ਫੋਰ ਵੀਲਰ ਹੋਵੇ, ਕਿਸੇ ਵੀ ਵਹੀਕਲ ਦੇ ਨਾਲ ਜਿਹੜੀ ਆ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰੋ ਤੇ ਨਾ ਹੀ ਕਿਸੇ ਤਰ੍ਹਾਂ ਦੇ ਮੋਟਰਸਾਈਕਲਾਂ ਦੇ ਅੱਗੇ ਪਿੱਛੇ ਜਿਹੜੇ ਆ ਉਹ ਫੈਂਸੀ ਨੰਬਰ ਲਿਖਾਉਣ ਦੀ ਕੋਸ਼ਿਸ਼ ਨਾ ਕਰੋ। ਜਿਵੇਂ ਕਿ ਤੁਸੀਂ ਦੇਖਿਆ, ਅੱਜ ਮੈਂ ਇੱਕ ਬੁਲਟ ਮੋਟਰਸਾਈਕਲ ਜਿਹੜਾ ਇੱਥੇ ਇਹ ਮੈਨੂੰ ਸ਼ੱਕੀ ਲੱਗਿਆ, ਜਿਸ ਨੂੰ ਮੈਂ ਸ਼ੱਕ ਦੀ ਬਿਨਾਅ ਤੇ ਰੋਕਿਆ ਤੇ ਜਿਸ ਦੇ ਅਗਲੇ ਪਾਸੇ ਬਿਲਕੁਲ ਨੰਬਰ ਪਲੇਟ ਨਹੀਂ ਲੱਗੀ ਹੋਈ ਤੇ ਨਾ ਹੀ ਉਹਦਾ ਕੋਈ ਇੰਡੀਕੇਟਰ ਸੀਗਾ। ਤੇ ਉਸ ਦੀ ਬੈਕ ਸਾਈਡ ਤੇ ਵੀ, ਇੱਧਰ ਦਿਖਾਓ ਜੀ, ਉਸ ਦੀ ਬੈਕ ਸਾਈਡ ਤੇ ਵੀ ਉਸ ਦਾ ਜਿਹੜਾ ਨੰਬਰ ਹੈ ਉਹ PB 24 D ਕੱਲਾ 39 ਲਿਖਿਆ, ਜੋ ਕਿ ਮੈਂ ਅਜੇ ਤੱਕ ਇਸ ਤਰ੍ਹਾਂ ਦਾ ਨੰਬਰ ਨਹੀਂ ਸੀ ਦੇਖਿਆ, ਜਿਸ ਨੂੰ ਮੈਂ ਅੱਜ ਸ਼ੱਕ ਦੀ ਬਿਨਾਅ ਤੇ ਦੇਖਿਆ, ਜਿਸ ਨੂੰ ਮਸ਼ੀਨ ਤੇ ਪਾ ਕੇ ਉਸ ਦਾ ਆਨਲਾਈਨ ਰਿਕਾਰਡ ਚੈੱਕ ਕੀਤਾ ਗਿਆ, ਜਿਹਦਾ ਕੋਈ ਵੀ ਰਿਕਾਰਡ ਸਾਨੂੰ ਆਨਲਾਈਨ ਨਹੀਂ ਮਿਲਿਆ। ਹੁਣ ਅਸੀਂ ਇਸ ਮੋਟਰਸਾਈਕਲ ਨੂੰ ਇੰਪਾਊਂਡ ਕਰਾਂਗੇ। ਤੇ ਇੱਕ ਵਾਰ ਮੈਂ ਫੇਰ ਹੁਸ਼ਿਆਰਪੁਰ ਦੇ ਨੌਜਵਾਨਾਂ ਨੂੰ ਤੇ ਆਮ ਜਨਤਾ ਨੂੰ ਅਪੀਲ ਕਰਦਾ ਔਰ ਵਾਰਨ ਵੀ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਆ ਨੰਬਰ ਗਲਤ ਮਲਤ ਲਿਖਾ ਕੇ ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਫਿਰ ਇਹ ਚਲਾਨਾਂ ਦੇ ਨਾਲ ਨਾਲ ਜਿਹੜਾ ਹੈਗਾ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਦੇ ਨਾਲ ਨਾਲ ਹੁਣ ਇਹਨਾਂ ਤੇ ਜਿਹੜੇ ਆ ਉਹ ਪਰਚੇ ਵੀ ਦਰਜ ਕੀਤੇ ਜਾਣਗੇ।